ਪਿਆਰੇ ਦੋਸਤੋ, ਨਮਸਕਾਰ। ਮੈਂ ਹਾਜ਼ਰ ਹਾਂ Vivek Kot Ise Khan, Vivek Sahitak Sansaar channel. ਸਾਥੀਓ, ਤੁਸੀਂ ਮੇਰੇ ਇਸ ਚੈਨਲ ਦੇ ਵਿੱਚ ਅਕਸਰ ਹੀ ਮੇਰੀਆਂ ਰਚਨਾਵਾਂ, ਕਵਿਤਾਵਾਂ, ਗੀਤ ਤੇ ਹੋਰ ਸਾਹਿਤਕ ਸਰਗਰਮੀਆਂ ਦੇਖਦੇ ਰਹਿੰਦੇ ਹੋ ਤੇ ਤੁਹਾਡਾ ਪਿਆਰ ਵੀ ਮੈਨੂੰ ਪ੍ਰਾਪਤ ਹੁੰਦਾ ਤੇ ਤੁਹਾਡਾ ਜਿਹੜਾ ਸਹਿਯੋਗ ਆ ਉਹ ਬਹੁਤ ਹੀ ਕੀਮਤੀ ਹੈ। ਤੇ ਸਾਥੀਓ, ਤੁਸੀਂ ਮੇਰੀ ਇਹ ਰਚਨਾ ਸੁਣੋ ਤੇ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਆਪਣੇ ਕਮੈਂਟਸਾਂ ਰਾਹੀਂ ਆਪਣੀ ਵਿਚਾਰ ਸਾਂਝੇ ਕਰੋ। ਤੇ ਲਓ ਜੀ, ਪੇਸ਼ ਹੈ ਇੱਕ ਕਵਿਤਾ ਮੇਰੀ। ਕਿਹੜੀ ਕਵਿਤਾ ਲਿਖਾਂ ਤੇਰੇ ਤੱਕ ਪਹੁੰਚ ਜਾਵੇ, ਕਿਹੜੀ ਕਵਿਤਾ ਲਿਖਾਂ ਤੇਰੇ ਤੱਕ ਪਹੁੰਚ ਜਾਵੇ, ਕਿਹੜਾ ਗੀਤ ਗਾਵਾਂ ਜੋ ਮੇਰਾ ਦਰਦ ਸੁਣਾਵੇ। ਕਿਹੜੀ ਕਵਿਤਾ ਲਿਖਾਂ ਜੋ ਤੇਰੇ ਤੱਕ ਪਹੁੰਚ ਜਾਵੇ, ਕਿਹੜਾ ਗੀਤ ਗਾਵਾਂ ਜੋ ਮੇਰਾ ਦਰਦ ਸੁਣਾਵੇ। ਮੇਰੇ ਕੋਲ ਕੁਝ ਨਹੀਂ ਬਸ ਸ਼ਬਦਾਂ ਦਾ ਸੰਸਾਰ, ਮੇਰੇ ਕੋਲ ਕੁਝ ਨਹੀਂ ਬਸ ਸ਼ਬਦਾਂ ਦਾ ਸੰਸਾਰ, ਜੋੜ ਜੋੜ ਕੁਝ ਅੱਖਰ ਲਿਖੀਆਂ ਲਾਈਨਾਂ ਚਾਰ। ਹੋਰ ਵੀ ਲਿਖਣਾ ਚਾਹੁੰਦਾ ਹਾਂ, ਸਿਰਫ ਤੈਨੂੰ ਸੁਣਾਉਣਾ ਚਾਹੁੰਦਾ ਹਾਂ। ਹੋਰ ਵੀ ਲਿਖਣਾ ਚਾਹੁੰਦਾ ਹਾਂ, ਸਿਰਫ ਤੈਨੂੰ ਸੁਣਾਉਣਾ ਚਾਹੁੰਦਾ ਹਾਂ। ਕੀ ਦੱਸਾਂ ਆਪਣੇ ਬਾਰੇ, ਬਸ ਕਿਸੇ ਨਾ ਕਿਸੇ ਤਰ੍ਹਾਂ ਤੇਰੀਆਂ ਨਜ਼ਰਾਂ 'ਚ ਆਉਣਾ ਚਾਹੁੰਦਾ ਹਾਂ। ਬਸ ਕਿਸੇ ਨਾ ਕਿਸੇ ਤਰ੍ਹਾਂ ਤੇਰੀਆਂ ਨਜ਼ਰਾਂ 'ਚ ਆਉਣਾ ਚਾਹੁੰਦਾ ਹਾਂ। ਤੂੰ ਅਣਲਿਖਿਆ ਪੜ੍ਹ ਲੈਂਦਾ ਹੈ, ਤੂੰ ਅਣਲਿਖਿਆ ਪੜ੍ਹ ਲੈਂਦਾ ਹੈ, ਅਣਸੁਣੀ ਸੁਣ ਲੈਂਦਾ ਹੈ। ਕੀ ਤੈਨੂੰ ਦੱਸਾਂ ਮਨ ਦੀ, ਤੂੰ ਹਰ ਬਾਤ ਬੁੱਝ ਲੈਂਦਾ ਏਂ। ਕੀ ਦੱਸਾਂ ਤੈਨੂੰ ਮਨ ਦੀ, ਤੂੰ ਹਰ ਬਾਤ ਬੁੱਝ ਲੈਂਦਾ ਹੈ। ਨਹੀਂ ਕੁਝ ਹੋਰ ਲਿਖਣਾ, ਨਹੀਂ ਕੁਝ ਹੋਰ ਸੁਣਾਉਣਾ, ਨਹੀਂ ਕੁਝ ਹੋਰ ਲਿਖਣਾ, ਨਹੀਂ ਕੁਝ ਹੋਰ ਸੁਣਾਉਣਾ। ਹੁਣ ਤਾਂ ਮਕਸਦ ਹੈ ਸਿਰਫ ਤੈਨੂੰ ਪਾਉਣਾ, ਹੁਣ ਤਾਂ ਮਕਸਦ ਹੈ ਸਿਰਫ ਤੈਨੂੰ ਪਾਉਣਾ। ਕਿਹੜੀ ਕਵਿਤਾ ਲਿਖਾਂ ਤੇਰੇ ਤੱਕ ਪਹੁੰਚ ਜਾਵੇ, ਕਿਹੜਾ ਗੀਤ ਗਾਵਾਂ ਜੋ ਮੇਰਾ ਦਰਦ ਸੁਣਾਵੇ, ਕਿਹੜਾ ਗੀਤ ਗਾਵਾਂ ਜੋ ਮੇਰਾ ਦਰਦ ਸੁਣਾਵੇ। ਸਾਥੀਓ, ਇਹ ਚਾਰ ਲਾਈਨਾਂ ਕਵਿਤਾ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਮੇਰੀ ਬੇਨਤੀ ਵਾਰ-ਵਾਰ ਇਹੋ ਹੀ ਹੈ ਕਿ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ, ਕਮੈਂਟਸ ਕਰੋ, ਤਾਂ ਕਿ ਇਹ ਗੀਤ ਕਵਿਤਾਵਾਂ ਜਿਹੜੀਆਂ ਵਾ ਉਹ ਹਰ ਪੰਜਾਬੀ ਤੱਕ ਪਹੁੰਚ ਸਕਣ।
ਤੇ ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਦਾ ਜੋ ਮੈਂ ਮਕਸਦ ਆਪਣੇ ਮਨ ਵਿੱਚ ਰੱਖਿਆ ਵਾ, ਉਹ ਹੋਰਾਂ ਵੀ ਭੈਣ ਭਰਾਵਾਂ ਤੱਕ ਪਹੁੰਚੇ, ਦੇਸ਼ ਵਿਦੇਸ਼ ਤੱਕ ਪਹੁੰਚੇ। ਤੇ ਸਾਥੀਓ, ਮੈਂ ਅਕਸਰ ਹੀ ਇਹ ਅਪੀਲ ਵੀ ਕਰਦਾ ਹਾਂ ਕਿ ਪੰਜਾਬੀ ਪੁਸਤਕਾਂ ਆਪਾਂ ਪੜ੍ਹਿਆ ਕਰੀਏ, ਅਖਬਾਰ ਰਸਾਲੇ ਪੜ੍ਹਿਆ ਕਰੀਏ ਤੇ ਬੱਚਿਆਂ ਨੂੰ ਵੀ ਪੰਜਾਬੀ ਪੜ੍ਹਨ ਲਈ ਪ੍ਰੇਰਿਤ ਕਰੀਏ, ਕਿਉਂਕਿ ਇਹ ਆਪਣੀ ਭਾਸ਼ਾ ਵਾ ਤੇ ਇਹਦਾ ਪ੍ਰਚਾਰ ਪ੍ਰਸਾਰ ਬੇਹੱਦ ਜ਼ਰੂਰੀ ਹੈ। ਇਹ ਬਾਹਰਲੇ ਦੇਸ਼ਾਂ ਵਿੱਚ ਤਾਂ ਮਾਂ ਬੋਲੀ ਪੰਜਾਬੀ ਆਪਣੀ ਪ੍ਰਫੁੱਲਤ ਹੋ ਰਹੀ ਹੈ, ਪੰਜਾਬ ਦੇ ਵਿੱਚ ਹੀ ਪੰਜਾਬੀ ਨੂੰ ਬੜਾ ਘਾਟਾ ਪੈ ਰਿਹਾ ਹੈ। ਤੇ ਆਪਾਂ ਇਸ ਬਾਰੇ ਧਿਆਨ ਕਰੀਏ, ਗੌਰ ਕਰੀਏ ਤੇ ਮਾਂ ਬੋਲੀ ਪੰਜਾਬੀ ਨੂੰ ਅੱਗੇ ਵਧਾਈਏ ਤੇ ਬੱਚਿਆਂ ਤੱਕ ਇਹਦਾ ਪ੍ਰਚਾਰ ਕਰੀਏ। ਧੰਨਵਾਦ ਜੀ।